ਮੈਂ ਕਰਨਲ ਇੰਦਰਪਾਲ ਸਿੰਘ, ਰਿਟਾਇਰਡ ਆਰਮੀ ਅਫਸਰ ਹਾਂ ਤੇ ਇਸ ਟਾਈਮ ਮੈਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਗਰਾਉਂ ਦਾ ਪ੍ਰਧਾਨ।
ਪ੍ਰਧਾਨ ਜੀ, ਕਿਸ ਸੰਬੰਧੀ ਤਿਰੰਗਾ ਯਾਤਰਾ ਕੱਢੀ ਗਈ ਹੈ?
ਇਹ ਜੋ ਸਾਡਾ ਅਠੱਤਰਵਾਂ ਆਜ਼ਾਦੀ ਦਿਹਾੜਾ ਆ ਰਿਹਾ ਪੰਦਰਾਂ ਅਗਸਤ ਨੂੰ, ਉਸ ਦੇ ਸ- ਉਪਲਕਸ਼ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਘਰ ਘਰ ਤਿਰੰਗਾ ਲਹਿਰ ਦੇ ਤਹਿਤ ਕੁਝ ਪ੍ਰੋਗਰਾਮ ਜਾਰੀ ਕੀਤੇ ਨੇ। ਉਹਨਾਂ ਦੇ ਵਿੱਚੋਂ ਇੱਕ ਪ੍ਰੋਗਰਾਮ ਇਹ ਵੀ ਸੀ ਅੱਜ ਕਿ ਅਸੀਂ ਅ, ਯੁਵਾ ਮੋਰਚੇ ਨੂੰ ਨਾਲ ਲੈ ਕੇ ਯੁਵਾ ਮੋਰਚੇ ਦਾ ਇੱਕ ਪ੍ਰੋਗਰਾਮ ਕਰੀਏ, ਜਿਹਦੇ ਵਿੱਚ ਕਿ ਇਹਨਾਂ ਦੇ ਵਿੱਚ ਇੱਕ ਜੋਸ਼ ਨਵਾਂ ਭਰਿਆ ਜਾਵੇ ਮੁੰਡਿਆਂ ਦੇ ਵਿੱਚ ਔਰ ਸ਼ਹਿਰ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾਵੇ।
ਜਿਹੜਾ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣਦੇ ਹਾਂ, ਜਿਹੜੇ ਸਾਡੇ ਸ਼ਹੀਦ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਨੇ ਸਾਨੂੰ ਖੁਸ਼ੀ ਦੇਣ ਲਈ ਆਪਣੀਆਂ ਛੋਟੀ ਉਮਰਾਂ 'ਚ ਆਪਣੀਆਂ ਜਾਨਾਂ ਵਾਰਤੀਆਂ, ਮੈਂ ਤਾਂ ਇਹ ਕਹੂੰਗਾ ਵੀ ਉਹ ਅੱਜ ਜਿੱਥੇ ਵੀ ਆ, ਉਹ ਬੜੇ ਖੁਸ਼ਹਾਲ ਰਹਿਣ। ਤੇ ਸਾਡੇ ਜਿਹੜੇ ਇੰਡੀਆ ਦੇ ਵਿੱਚ ਜੇ ਅੱਜ ਉਹਨਾਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ, ਤਾਂ ਉਹ ਚਲੇ ਜਿਹੜੇ ਗੋਰੇ ਚਲੇ ਗਏ, ਤਾਂ ਅੱਜ ਕਾਲੇ ਜਿਹੜੇ ਗੋਰੇ ਸਾਡੇ 'ਚ ਬੈਠੇ ਆ, ਜਿਹੜੇ ਸਾਡੇ ਸੰਸਦ ਨੂੰ ਚੱਲਣ ਨਹੀਂ ਦੇ ਰਹੇ, ਸਾਡੇ ਪ੍ਰਧਾਨ ਮੰਤਰੀ ਮੋਦੀ ਨੂੰ ਰੋਜ਼ ਸੰਸਦ ਦੇ ਵਿੱਚ ਹੁੱਲੜਬਾਜ਼ੀ ਕਰਦੇ ਆ। ਮੈਂ ਚਾਹੁੰਦਾ ਵੀ ਜਿਵੇਂ ਅੱਜ ਸਾਡੇ ਸ਼ਹੀਦਾਂ ਨੇ ਸਾਨੂੰ ਆਜ਼ਾਦੀ ਦਾ ਮਾਣ ਬਖਸ਼ਾਇਆ, ਉਵੇਂ ਉਹਨਾਂ ਨੂੰ ਵੀ ਰੱਬ ਕਿਤੇ ਨਾ ਕਿਤੇ ਲੈ ਕੇ ਜਾਵੇ, ਤਾਂ ਜੋ ਸਾਡਾ ਸੰਸਦ ਚੱਲੇ ਤੇ ਸਾਡਾ ਦੇਸ਼ ਖੁਸ਼ਹਾਲ ਹੋਵੇ।